ਸੀਨੀਅਰ ਸਿਟੀਜ਼ਨ ਬ੍ਰਦਰਹੁੱਡ ਵੱਲੋਂ ਪ੍ਰੋਫੈਸਰ ਅਸ਼ੋਕ ਗੁਪਤਾ ਐਮ ਆਰ ਵੱਲੋਂ ਪ੍ਰਕਾਸ਼ ਲਿਖੀ ਗਈ ਪੁਸਤਕ Yoga ਅਭਿਆਸਾਂ ਬਾਰੇ ਲਿਖੀ ਗਈ ਪੁਸਤਕ ਨੂੰ ਰਿਲੀਜ਼ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਐਮਐਲਏ ਸਾਹਿਬ ਜਗਰੂਪ ਸਿੰਘ ਗਿੱਲ ਜੀ, ਪੀਸੀਏ ਪ੍ਰਧਾਨ ਅਮਰਜੀਤ ਮਹਿਤਾ ਜੀ, ਜਤਿੰਦਰ ਭੱਲਾ ਜੀ, ਰਕੇਸ਼ ਪੁਰੀ ਜੀ, ਟੇਕ ਸਿੰਘ ਬੰਗੀ ਜੀ, ਬੱਲੀ ਬਲਜੀਤ ਜੀ, ਏਡੀਸੀ ਮੈਡਮ ਪੂਨਮ ਸਿੰਘ, ਏਡੀਸੀ ਪੇਂਡੂ ਵਿਕਾਸ ਮੈਡਮ ਕੰਚਨ ਜੀ ਕਿਤਾਬ ਨੂੰ ਰਿਲੀਜ਼ ਕਰਦੇ ਹੋਏ।
ਖੁੱਲੀਆਂ ਫੜ ਲੈ ਇਧਰੋਂ, ਖੁੱਲੀਆਂ ਦੇ ਦੋ।
ਅਸੀਂ ਬੜੀ ਮਿਹਨਤ ਨਾਲ ਸੀਨੀਅਰ ਸਿਟੀਜ਼ਨ ਬ੍ਰਦਰਹੁੱਡ ਦੇ
ਇਹ ਕਿਤਾਬ ਸੀਨੀਅਰ ਸਿਟੀਜ਼ਨ ਬ੍ਰਦਰਹੁੱਡ ਵੱਲੋਂ ਪ੍ਰੋਫੈਸਰ ਅਸ਼ੋਕ ਗੁਪਤਾ ਤੇ ਐਮ ਆਰ।
ਹੋ ਗਈ।